Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ D I G ਸਰਦਾਰ ਇੰਦਰਬੀਰ ਸਿੰਘ ਅੱਜ ਬਟਾਲਾ ਪਹੁੰਚੇ ਅਤੇ ਉਹਨਾਂ ਨੇ ਛੱਬੀ ਜਨਵਰੀ ਨੂੰ ਲੈ ਕੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਬਟਾਲਾ ਪੁਲਿਸ ਐਸਐਸਪੀ ਬਟਾਲਾ ਸੁਹੇਲ ਮੀਰ ਆਈਪੀਐਸ ਦੀ ਅਗਵਾਈ ਵਿੱਚ ਛੱਬੀ ਜਨਵਰੀ ਦੀ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਬਿਲਕੁਲ ਮੁਸਤੈਦ ਹੈ। ਇਸ ਮੌਕੇ ਉਹਨਾਂ ਨੇ ਗੱਲਬਾਤ ਦੌਰਾਨ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਬਟਾਲਾ ਤੋਂ ਇੱਕ ਖਾਸ ਰਿਪੋਰਟ।
ਬਟਾਲਾ ਦੇ ਵਿੱਚ ਮੈਂ ਆਇਆ, ਛੱਬੀ ਜਨਵਰੀ ਦੇ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਉਹਦੇ ਰਿਗਾਰਡਿੰਗ ਜੋ ਜੋ ਆਪਰੇਸ਼ਨਸ ਡਿਸਟ੍ਰਿਕਟ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ, ਜੋ ਹੈੱਡਕੁਆਰਟਰਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਾਂ ਇੱਥੋਂ ਲੋਕਲ ਪੁਲਿਸ ਆਪਣੇ ਲੈਵਲ ਤੇ ਚਲਾ ਰਹੀ ਹੈ, ਉਹਨਾਂ ਦੀ ਸੁਪਰਵਿਜ਼ਨ ਵਾਸਤੇ ਮੈਂ ਡਿਸਟ੍ਰਿਕਟ ਬਟਾਲਾ ਵਿੱਚ ਪਹੁੰਚਿਆ। ਐਸਐਸਪੀ ਸੁਹੇਲ ਮੀਰ, ਉਹਨਾਂ ਦੇ ਸਾਰੇ ਜੀਓਜ਼ ਦੀ ਟੀਮ ਜਿਹੜੀ ਉਹ ਇੱਥੇ ਹੈ ਮੇਰੇ ਨਾਲ ਹਾਜ਼ਰ। ਤੋ ਇਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਅਰੇਂਜਮੈਂਟ ਸਾਰੇ ਛੱਬੀ ਜਨਵਰੀ ਦੇ ਰਿਗਾਰਡਿੰਗ ਕੀਤੇ ਹੋਏ ਨੇ। ਪੂਰੇ ਕੁੱਲ ਮਿਲਾ ਕੇ ਹਜ਼ਾਰ ਦੇ ਆਸ-ਪਾਸ ਦੀ ਜਿਹੜੀ ਫੋਰਸ ਹੈ, ਉਹ ਤੈਨਾਤ ਕੀਤੀ ਗਈ ਹੈ ਇਸ ਛੱਬੀ ਜਨਵਰੀ ਦੇ ਪ੍ਰੋਗਰਾਮ ਨੂੰ ਬਿਲਕੁਲ ਅੱਛੇ ਤਰੀਕੇ ਨਾਲ ਨੇਪਰੇ ਚੜ੍ਹਨ ਵਾਸਤੇ। ਔਰ ਰਾਤ ਦੇ ਟਾਈਮ ਤੇ ਵੀ ਘੱਟੋ ਘੱਟ ਛੇ ਸੌ ਦੇ ਆਸ-ਪਾਸ ਮੁਲਾਜ਼ਮ ਜਿਹੜੇ ਨੇ, ਉਹ ਤੈਨਾਤ ਕੀਤੇ ਗਏ ਨੇ। ਵੱਖ-ਵੱਖ ਡਿਊਟੀਆਂ ਦੇ ਉੱਤੇ ਗਸ਼ਤਾਂ ਲਗਾਈਆਂ ਗਈਆਂ, ਨਾਕਾਬੰਦੀ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਰੈਡੀ ਹੈ ਛੱਬੀ ਜਨਵਰੀ ਦਾ ਪ੍ਰੋਗਰਾਮ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਅੱਛੇ ਤਰੀਕੇ ਨਾਲ ਕੰਪਲੀਟ ਕਰਵਾਉਣ। ਜਨਰਲ ਜਿਹੜਾ ਜੀ ਉਹ ਲੈਵਲ ਆਫ ਅਲਰਟਨੈਸ ਤਾਂ ਹਮੇਸ਼ਾ ਹੁੰਦੀ ਹੀ ਹੈ ਛੱਬੀ ਜਨਵਰੀ, ਪੰਦਰਾਂ ਅਗਸਤ, ਖਾਸ ਕਰਕੇ ਜਦੋਂ ਇਹ ਦੋਨੋਂ ਦਿਹਾੜਿਆਂ ਦੇ ਉੱਤੇ। ਸੋ ਉਹ ਇਸ ਵਾਰ ਵੀ ਹੈਗੇ ਨੇ, ਬਟ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਪੂਰੀ ਤਰ੍ਹਾਂ ਇਹਨਾਂ ਦੀ ਸਾਰੀ ਟੀਮ ਜਿਹੜੀ ਉਹ ਅ, ਤਿਆਰ ਹੈ ਕਿਸੇ ਵੀ ਤਰ੍ਹਾਂ ਦੇ ਪ੍ਰੋਬਲਮ ਨੂੰ ਨਜਿੱਠਣ ਦੇ ਲਈ। This is part of ਜਿਹੜੀ ਟਾਰਗੇਟ ਹਾਰਡਨਿੰਗ ਦੀ ਸਟ੍ਰੈਟਜੀ ਹੈ ਜੀ। ਉਹਦੇ 'ਚ ਇਸ ਤਰ੍ਹਾਂ ਨਹੀਂ ਹੈ ਕਿ ਐਂਟਰੀ ਨਹੀਂ ਹੈ, ਬਟ ਇਹ ਵੀ ਹਾਂਜੀ ਥੋੜ੍ਹਾ ਜਿਹਾ ਟਾਰਗੇਟ ਹਾਰਡਨਿੰਗ ਜ਼ਰੂਰ ਕੀਤੀ ਗਈ ਹੈ ਅ, ਸੁਰੱਖਿਆ ਦੇ ਮੱਦੇਨਜ਼ਰ। ਡਿਸਟ੍ਰਿਕਟ ਡਿਸਟ੍ਰਿਕਟ ਪੁਲਿਸ ਫੋਰਸ ਜਿਹੜੀ ਹੈ, ਉਹ ਆਪਣੇ ਲੈਵਲ ਤੇ ਹੀ ਤਿਆਰੀ ਕਰਾਈ ਜਾ ਆਪਣਾ ਤਿਆਰੀ ਕਰ ਰਹੀ ਹੈ ਛੱਬੀ ਜਨਵਰੀ ਦੇ ਪ੍ਰੋਗਰਾਮ ਨੂੰ ਲੈ ਕੇ। ਹਜ਼ਾਰ ਦੇ ਆਸ-ਪਾਸ ਫੋਰਸ ਤੈਨਾਤ ਕੀਤੀ ਗਈ।